ਤੁਹਾਡੇ ਘਰ ਦੇ ਸਾਹਮਣੇ ਲਿਖਿਆ ਵਾ ਯੁੱਧ ਨਸ਼ੇ ਵਿਰੁੱਧ ਹੈ।
ਹਾਂਜੀ ਹੈਗਾ। ਆਹ ਜਿਹੜਾ ਨੰਬਰ ਲਿਖਿਆ ਪਿਆ ਨਹੀਂ, ਇਹਦੇ 'ਤੇ ਕਦੇ ਵੀ ਮਰਜ਼ੀ ਕਾਲ ਕਰਕੇ ਦੇਖ ਲਓ, ਪਹਿਲੀ ਵਾਰ ਤਾਂ ਲੱਗਦਾ ਹੀ ਨਹੀਂ ਗਾ।
ਹੂੰ ਹੂੰ
ਇੱਕ ਸਿਰਫ ਲੋਕ ਦਿਖਾਵਾ ਬਾਈ, ਲਿਖਿਆ ਜ਼ਰੂਰ ਆ ਨਾ ਇਹ ਲੱਗਦਾ ਏ।
ਹੂੰ
ਜੇ ਲੱਗਦਾ ਕਹਿ ਦੇਣਗੇ ਤੁਹਾਡੀ ਕਾਲ ਟਰਾਂਸਫਰ ਕਰਦੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਬਸ ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ।
ਹੂੰ। ਕੋਈ ਨਹੀਂ ਪੁੱਛਦਾ।
ਜਿਹੜੇ ਲੈ ਜਾਂਦੇ ਆ, ਫੜ ਕੇ ਲੈ ਜਾਂਦੇ ਆ ਜੀ ਤਗੜੇ ਮਗਰਮੱਛ ਆ, ਉਹਨਾਂ ਨੂੰ ਠੀਕ ਆ, ਪੈਸਾ ਲੈ ਲੈਂਦੇ ਆ, 2-4 ਦਿਨ ਦਿਖਾਵਾ ਕਰਦੇ ਆ, ਰੱਖਦੇ ਆ, ਫਿਰ ਛੱਡ ਦਿੰਦੇ ਆ।
ਹੂੰ ਹੂੰ
ਬਸ ਉਦੋਂ ਬਾਅਦ ਦੇ ਵਿੱਚ ਥੋੜ੍ਹੀ ਜਿਹੀ ਸਖਤਾਈ ਦਿਖਾਉਂਦੇ ਆ, 2-4 ਦਿਨ ਆਉਂਦੇ ਆ, ਗੱਡੀਆਂ ਗੁੱਡੀਆਂ ਆਉਂਦੀਆਂ ਇਹ ਦੇਖਦੇ ਆ।
ਹੂੰ
ਇਹਦੇ ਮੰਡੀ ਦੇ ਵਿੱਚ ਵੀ ਮੇਲਾ ਲੱਗਿਆ ਰਹਿੰਦਾ ਸਾਡੇ ਆ ਵੀ।
ਹੂੰ।
ਹਾਂਜੀ, ਬਹੁਤ ਜ਼ਿਆਦਾ ਵਧਿਆ ਹੋਇਆ ਜੀ ਕੰਮ।
ਤੁਸੀਂ ਕਿੰਨੇ ਦਾ ਲਾਉਣੇ ਹੋ? ਕਿੰਨੇ ਪੈਸਿਆਂ ਦਾ ਲਾ ਦਿੰਦੇ ਹੋ?
ਮੈਂ ਤਾਂ ਹੁਣ ਤਾਂ ਵੀਰੇ ਘਰ ਦੀ ਕੰਡੀਸ਼ਨ ਡਾਊਨ ਹੀ ਹੈ, ਮੈਂ ਤੈਨੂੰ ਕਹਾਂ, ਪਰ ਆਏਂ ਆ ਚੱਕਰ ਇਹ ਆ, ਜਿਹੜਾ ਨਸ਼ੇ ਵਾਲਾ ਬੰਦਾ ਹੁੰਦਾ, ਚਿੱਟੇ ਵਾਲਾ, ਮੰਨ ਲਓ ਜਿਵੇਂ ਅੱਗੇ ਕਹਿ ਦਿੰਦੇ ਆ ਵੀ ਹੈ ਨਾ ਵੀ ਰੋਟੀ ਵਾਲਾ ਬੰਦਾ ਰੋਟੀ ਦਾ ਹੀਲਾ ਵਸੀਲਾ ਕਰ ਹੀ ਲੈਂਦਾ, ਕਰ ਹੀ ਲੈਂਦਾ।
ਹੂੰ। ਆਹੋ, ਨਸ਼ੇ ਵਾਲਾ ਦਾਰੂ ਵਾਲਾ ਦਾਰੂ ਦਾ ਕਰ।
ਹਾਂਜੀ, ਚਾਹੇ 1000 ਦਾ ਇਹ ਨਸ਼ਾ, ਚਾਹੇ 500 ਦਾ ਇਹ ਨਸ਼ਾ, ਘਰੋਂ ਚਾਹੇ ਮੈਂ 100 ਰੁਪਈਆ ਵੀ ਨਾ ਲਵਾਂ, ਪਰ ਮੈਂ ਡੇਲੀ 2 ਟਾਈਮ 1000 1500 ਰੁਪਈਏ ਦਾ ਨਸ਼ਾ ਹਰ ਰੋਜ਼ ਕਰ ਲੈਂਦਾ ਸੀ।
ਹੂੰ ਹੂੰ ਹੂੰ। ਤੁਸੀਂ ਕੰਮ ਕੀ ਕਰਦੇ ਹੁੰਦੇ ਸੀ ਪਹਿਲਾਂ, ਜਦੋਂ ਤੁਸੀਂ ਠੀਕ ਹੁੰਦੇ ਸੀ, ਨਸ਼ੇ ਪੱਤੇ ਤੋਂ ਦੂਰ ਹੁੰਦੇ ਸੀ?
ਪਹਿਲਾਂ ਮੇਰੇ ਕੇਸ ਰੱਖੇ ਸੀਗੇ ਜੀ, ਕੀਰਤਨ ਕਰਦੇ ਸੀਗੇ।
ਅੱਛਾ, ਕੀਰਤਨ ਕਰਦੇ ਸੀ ਤੁਸੀਂ?
ਹਾਂਜੀ।
ਠੀਕ ਹੈ, ਮਤਲਬ ਗੁਰੂ ਨਾਲ ਜੁੜੇ ਹੋਏ ਸੀ ਪਹਿਲਾਂ।
ਉਦੋਂ ਬਾਅਦ ਦੇ ਵਿੱਚ ਅਸੀਂ ਪਿੰਡ ਆ ਗਏ।
ਹੂੰ।
ਪਿੰਡ ਆ ਕੇ ਅਤੇ ਮੈਂ ਬੱਸ 'ਤੇ ਕੰਡਕਟਰੀ ਕਰਨ ਲੱਗ ਗਿਆ ਸੀਗਾ ਜੀ, GR ਬੱਸ 'ਤੇ।
ਠੀਕ ਹੈ, ਠੀਕ ਹੈ।
ਮੈਂ ਕਹਿ ਦਈਏ ਮਹਾਰਾਜ ਦੀ ਵਧੀਆ ਕਿਰਪਾ ਬਣ ਗਈ ਸੀ, ਵਧੀਆ ਪੈਸੇ ਬਣਨ ਲੱਗ ਗਏ ਸੀ, 4-5 ਹਜ਼ਾਰ ਰੁਪਏ ਵਧੀਆ ਦਿਹਾੜੀ ਪਾਉਣ ਲੱਗ ਗਿਆ ਸੀ।
ਹੂੰ।
ਘੱਟੋ ਘੱਟ ਪਹਿਲਾਂ ਨਹੀਂ 2 ਪਰਿਵਾਰ ਪਾਲ ਸਕਦਾ ਸੀ ਮੈਂ ਇੰਨਾ ਜਾਣੀ।
ਵਧੀਆ ਕਮਾਈ ਸੀ।
ਹਾਂਜੀ, ਵਧੀਆ ਕਮਾਈ ਸੀ।
ਫਨ
ਪਿੰਡ ਦੀ ਕੁਛ ਮੰਡੀਰ ਬੰਦੇ ਉਹਨਾਂ ਦੇ ਵਿੱਚੋਂ ਯਾਨੀ ਕੁਛ ਮਰ ਵੀ ਚੁੱਕੇ ਆ।
ਹੂੰ।
ਉਹਨਾਂ ਨੇ ਇਹ ਗੱਲ ਦੇਖੀ ਬਈ ਉਹਨਾਂ ਦੇ ਇਹਦਾ ਕੰਮ ਇਹ ਹੁੰਦਾ ਵੀ ਜਿਹੜੇ ਬੰਦੇ ਨੂੰ ਪੈਸਾ ਦੇਖਣਾ ਵੀ ਉਹ ਬੰਦੇ ਨੂੰ ਦੇਖੋ ਪੱਟੋ ਜਿਹੜੇ ਕੋਲ ਪੈਸਾ ਹੈਗਾ, ਵੀ ਆਪਾਂ ਨੂੰ ਸੌਖ ਹੋਵੇ।
ਠੀਕ ਹੈ। ਹੂੰ
ਨਹੀਂ ਰੋਜ਼ ਮੈਨੂੰ ਉੱਥੋਂ ਲੈ ਕੇ ਆਉਣਾ ਬਿਠਾ ਕੇ, ਸ਼ਾਮ ਨੂੰ ਮੈਨੂੰ ਬਿਠਾ ਲਿਆਉਣਾ ਜਗਰਾਉਂ ਤੋਂ ਕਿਤੇ ਕਿਤੋਂ ਬਿਠਾ ਲਿਆਉਣਾ, ਫਿਰ ਸਵੇਰ ਨੂੰ ਫੇਰ ਛੱਡ ਕੇ ਆਉਣਾ।
ਹੂੰ ਹੂੰ
ਉੱਥੋਂ ਲੱਤ ਵੱਧਦੀ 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 ਵੱਧਦੀ, ਪਹਿਲਾਂ ਪੇਪਰ 'ਤੇ, ਫਿਰ ਟੀਕੇ 'ਤੇ ਵੱਧ ਗਿਆ ਕੰਮ।
ਹੂੰ। ਫਿਰ ਠੀਕ ਹੈ।
ਹਾਂਜੀ।
ਆ ਹੁਣ ਕਿੱਥੇ ਲਾਉਣੀ ਆ? ਆਹ ਬਾਂਹ ਤਾਂ ਤੁਹਾਡੀ ਪੂਰੀ ਇਨਫੈਕਸ਼ਨ ਹੋਈ ਵੀ ਹੈ।
ਹੁਣ ਤਾਂ ਹੀ 7-8 ਦਿਨ ਹੋ ਗਏ, ਹੁਣ ਤਾਂ ਲਾਉਂਦਾ ਨਹੀਂ ਗਾ ਜੀ ਮੈਂ, ਗੋਲੀ ਖਾਂਦਾ ਜੀ ਵਾਲੀ।
ਠੀਕ ਹੈ। ਗੋਲੀ ਖਾਣੇ ਜੀ ਉਹ।
ਹਾਂਜੀ ਹਾਂਜੀ।
ਮਤਲਬ ਛੱਡਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ?
ਨਹੀਂ, ਹੁਣ ਛੱਡਣ ਦੀ ਕੋਈ ਕੋਸ਼ਿਸ਼ ਹੀ ਹੈ ਜੀ।
ਛੱਡਣ ਦੀ ਕੋਸ਼ਿਸ਼ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਮਾਂ ਤੁਹਾਡੀ ਦਾ ਇੱਕ ਪੁੱਤ ਚਲਿਆ ਗਿਆ, ਇੱਕ ਪੁੱਤ ਐਂ ਬਿਮਾਰ ਪਿਆ। ਹੁਣ ਤੁਸੀਂ ਇਹ ਤਾਂ ਕੋਸ਼ਿਸ਼ ਕਰੋ ਉਹਦੇ ਨਹੀਂ ਵੇਖ ਕੇ, ਪਿਓ ਨਹੀਂ ਵੇਖ ਕੇ ਵੀ ਯਾਰ ਹੁਣ ਆਪਾਂ ਇਹ ਨਹੀਂ ਕਰਨਾ, ਚਾਹੇ ਕੋਈ ਵੀ ਕਵੇ, ਚਾਹੇ ਕੋਈ ਕਿਸੇ ਤਰੀਕੇ ਨਾਲ ਵੀ ਭਾਲ ਵੀ ਉੱਠੇ, ਆਪਾਂ ਮਾਰਨੀ ਹੈ।
ਵੇਖੋ ਜੀ, ਜਿੱਦੇ ਦਾ ਮੇਰਾ ਭਰਾ ਦੀ ਡੈਥ ਹੋਈ ਹੈ, ਠੀਕ ਆ, ਮੈਨੂੰ ਬਹੁਤ ਲੋਕਾਂ ਵੱਲੋਂ ਧਮਕੀਆਂ ਆ ਰਹੀਆਂ, ਠੀਕ ਆ, ਮੇਰੇ ਡੈਡੀ ਨੂੰ ਵੀ ਆ ਰਹੀਆਂ ਬਈ ਤੁਸੀਂ ਅਖਬਾਰ ਦੇ ਵਿੱਚ ਖਬਰ ਲਾਈ ਆ ਜਾਂ ਤੁਸੀਂ ਵੀਡੀਓ ਪਾਈ ਆ, ਠੀਕ ਆ, ਵੀ ਹੁਣ ਇਹਦੇ ਵਿੱਚ ਪਰ ਅਸੀਂ ਕਿਸੇ ਦਾ ਨਾਂ ਤਾਂ ਕਿਸੇ ਦਾ ਵੀ ਨਹੀਂ ਲਿਆ ਗਿਆ ਜੀ, ਠੀਕ ਆ।
ਹੂੰ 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 ਹੂੰ
ਹੁਣ ਜਿਹਦੇ ਘਰੋਂ ਹੀ ਜਿਹਦੇ ਭਰਾ ਜਾਂਦਾ, ਜਿਹਦਾ ਪੁੱਤ ਜਾਂਦਾ, ਉਹ ਮਾਂ ਪਿਓ ਨੂੰ ਪਤਾ ਹੁੰਦਾ ਦੁੱਖ ਕੀ ਹੁੰਦਾ ਵਾ, ਹੈ ਨਾ।
ਹੂੰ
ਅਤੇ ਚੱਲ ਇੰਨਾ ਜ਼ਰੂਰ ਆ, ਹਾਂ ਅਸੀਂ ਇੱਕ ਵਾਰਨਿੰਗ ਜ਼ਰੂਰ ਕੀਤੀ ਆ ਵੀ ਹਾਂ ਵੀ ਇੱਥੇ ਇੱਦਾਂ ਸ਼ਰੇਆਮ ਨਸ਼ਾ ਵਿਕਦਾ ਏ, ਠੀਕ ਆ।
ਹੂੰ।
ਇਹਨਾਂ ਕਰਕੇ ਮੈਨੂੰ ਬਹੁਤ ਬੰਦਿਆਂ ਨੇ ਸ਼ਰੇਆਮ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਡੇ ਨਾਲ ਦੇਖਣਾ ਹੈ ਜਾਂ ਇਹ ਕਰਨਾ ਜਾਂ ਉਹ ਕਰਨਾ ਉਹ ਕਰਨਾ।
ਮਤਲਬ ਤੁਸੀਂ ਤੁਹਾਡਾ ਭਰਾ ਦੀ ਮੌਤ ਹੋ ਗਈ, ਤੁਸੀਂ ਉਹ ਦੁੱਖ ਵੀ ਨਹੀਂ ਰੋ ਸਕਦੇ, ਧਮਕੀਆਂ ਆ ਜਾਂਦੀਆਂ।
ਹਾਂਜੀ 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 ਹਾਂਜੀ।
ਹੂੰ
ਅਤੇ ਜੇ ਕਿਸੇ ਨੂੰ ਕਹਿੰਦੇ ਆ ਵੀ ਹਾਂ ਵੀ ਸਾਡਾ ਤਾਂ ਇੱਧਰ ਦਾ ਧਿਆਨ ਹੀ ਹੈ ਨਹੀਂ ਗਾ, ਸਾਡਾ ਤਾਂ ਹਜੇ ਮੇਰੇ ਭਰਾ ਦੇ ਪਏ ਡੈੱਥ ਹੋਈ ਨੂੰ ਹਜੇ ਤਾਂ ਭੋਗ ਵੀ ਨਹੀਂ ਪਿਆ ਗਾ।
ਹੂੰ
ਅਤੇ ਕਹਿੰਦੇ ਕਿ ਅਸੀਂ ਐਂ ਕਰਨਾ ਜਿਉਂ ਕਰਨਾ। ਮੈਂ ਤਾਂ ਇੱਕ ਗੱਲ ਕਹਿ ਤੀ, ਹਾਂ ਇਸ ਗੱਲ ਮਾਰੇ ਨੇ ਮੈਂ ਜਾਣ ਕੇ ਇਹ ਮੈਂ ਚਾਲ ਖੇਡਣ ਮਾਰੇ ਨੇ ਮੈਂ ਜਾਣ ਕੇ ਫੋਨ ਕਾਲ ਜ਼ਰੂਰ ਕੀਤੇ ਕੱਲ੍ਹ ਨੂੰ, ਕਿਉਂਕਿ ਉਹ ਕਹਿਣਗੇ ਵੀ ਹਾਂ ਵੀ ਤੁਸੀਂ ਜਾਣ ਕੇ।
ਹੂੰ
ਮੈਂ ਹਰ ਇੱਕ ਬੰਦੇ ਨੂੰ ਕਾਲ ਕੀਤਾ ਵੀ ਹਾਂ ਮੈਂ ਸਮਾਨ ਲੈਣਾ, 500 ਦਾ ਲੈਣਾ, ਕਿਸੇ ਨੂੰ 400 ਦਾ ਕਿਹਾ, ਕਿਸੇ ਨੂੰ 1000 ਦਾ ਕਿਹਾ।
ਹੂੰ।
ਮੈਨੂੰ ਸਭ ਬੰਦੇ ਜਵਾਬ ਦੇਣ ਲੱਗ ਗਏ, ਕਹਿੰਦੇ ਵੀ ਤੂੰ ਵੀਡੀਓ ਪਾਤੀ, ਤੁਹਾਡੇ ਘਰਦਿਆਂ ਨੇ ਡਰ ਕੇ
ਠੀਕ ਹੈ। ਹੂੰ। ਜਿਹੜੇ ਪਹਿਲਾਂ ਸਮਾਨ ਦਿੰਦੇ ਸੀ ਉਹ ਵੀਡੀਓ ਤੋਂ ਬਾਅਦ ਹਟ ਗਏ।
ਹਟ ਗਏ।
ਠੀਕ ਹੈ।
ਕੰਮ ਪਰ ਚੱਲ ਰਿਹਾ ਵਾ ਜੀ ਹਜੇ ਵੀ।
ਹੂੰ।
ਮੈਂ ਇਹ ਗੱਲੋਂ ਕਿਸੇ ਗੱਲੋਂ ਆਪਾਂ ਨੂੰ ਕਿਸੇ ਦਾ ਡਰ ਨਹੀਂ, ਪਰ ਜੇ ਹੁਣ ਕੋਈ ਵੀ ਵੇਚੂਗਾ ਸ਼ਰੇਆਮ ਡਾਂਗ ਫੜ ਕੇ ਉੱਤੇ ਖੜਾਂਗੇ, ਕਿਸੇ ਨੂੰ ਅਸੀਂ ਨਹੀਂ ਵੇਚਣ ਦੇਣਾ ਵਾ, ਬਸ ਖਤਮ ਹੋ ਕੰਮ।
ਰਾਤ ਦੀ ਵੀ ਦੱਸ ਦੇ ਕਹਾਣੀ,
ਰਾਤ ਕੀ ਜਾਂਦੇ ਬਜ਼ੁਰਗ?
ਇੱਕ ਨਹੀਂ
ਰਾਤ ਦੀ ਕਹਾਣੀ ਦੱਸ ਦੇ ਕੀ
ਰਾਤ ਵੀ ਸੀਗਾ, ਇੱਕ ਫੋਨ ਆਇਆ ਸੀਗਾ ਜੀ, ਸਾਡਾ ਮੇਰੇ ਚਾਚੇ ਦਾ ਮੁੰਡਾ ਹੀ ਆਪਣੇ, ਉਹ ਵੀ ਪੱਤਰਕਾਰ ਆ, ਮਨਦੀਪ ਸਿੰਘ।
ਹੂੰ ਹੂੰ ਹੂੰ
ਅਤੇ ਉਹਨੂੰ ਫੋਨ ਕਰਕੇ ਕਹਿੰਦਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਵੀਡੀਓ ਡਿਲੀਟ ਕਰੋ, ਧਮਕੀਆਂ ਦਿੰਦਾ ਸੀ, ਮੈਂ ਤੇਰੇ ਨਾਲ ਐਂ ਕਰੂੰਗਾ ਜਿਉਂ ਕਰੂੰਗਾ।
ਹੂੰ
ਅਤੇ ਹਾਲਾਂਕਿ ਉਹਨਾਂ ਦੇ ਆਪਦੇ ਹਾਲਾਤ ਘਰੇ ਇੰਨੇ ਕੁ ਮਾੜੇ, ਉਹਨਾਂ ਦੀ ਕੋਈ ਪੁੱਛ ਗਿੱਛ ਨਹੀਂ, ਜਦੋਂ ਉਹਦਾ ਬਾਪੂ ਆ ਜਾਂਦਾ ਘਰੋਂ ਭੱਜ ਜਾਂਦੇ ਆ ਜੀ।
ਹੂੰ
ਸ਼ਰੇਆਮ ਉਹ ਬੰਦਾ ਝੂਠ ਬੋਲਦਾ ਏ, ਸ਼ਰੇਆਮ ਉਹ ਬੰਦਾ ਪਿੰਡ ਦੇ ਵਿੱਚ ਚਿੱਟਾ ਵੇਚ ਰਿਹਾ ਏ, ਠੀਕ ਹੈ ਜੀ।
ਹੂੰ
ਤਕੜੇ ਤਕੜੇ ਬੰਦੇ ਜੀ, ਠੀਕ ਹੈ ਜੀ, ਉਹ ਵੇਚ ਰਹੇ ਆ, ਪਰ ਅਸੀਂ ਫਿਰ ਵੀ ਇੱਕ ਇੱਕ ਬੰਦੇ ਦੀ ਇੱਜ਼ਤ ਰੱਖਣ ਮਾਰੇ ਵੀ ਨਾਂ ਸਿੱਧਾ ਨਹੀਂ ਲੈ ਰਹੇ ਵੀ ਚੱਲ ਬੰਦਾ ਆਪਦੇ ਆਪ ਸੁਧਰ ਜਾਵੇ।
ਹੂੰ। ਸੁਧਰ ਜਾਵੇ, ਚਲੋ ਪਿੰਡ 'ਚ ਨਾ ਨਹੀਂ, ਚਲੋ ਵਧੀਆ।
ਹਾਂਜੀ ਹਾਂਜੀ ਹਾਂਜੀ, ਵੀ ਚਲੋ ਕਾਹਤੋਂ ਆਪਾਂ ਕਿਸੇ ਦਾ ਨਾਂ ਲੈਣਾ, ਠੀਕ ਹੈ ਨਾ ਜੀ।
ਜਿਵੇਂ ਮਾਨ ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਕਰਤਾ ਸੀ, ਤੁਹਾਨੂੰ ਲੱਗਦਾ? ਤੁਸੀਂ ਤਾਂ ਆਪ ਅਡਿਕਟ ਹੋ।
ਜਿਹੜੀ ਚੀਜ਼ ਕੇਰਾਂ ਆ ਜਾਏ ਜੀ ਕਾਹਤੋਂ ਬੰਦ ਕਿੱਥੇ ਹੁੰਦੀ ਆ।
ਹੂੰ
ਜੇ ਹੁਣ ਸਰਕਾਰ ਚਾਹਵੇ ਇੱਕ ਮਿੰਟ ਦੇ ਵਿੱਚ ਸਭ ਕੁਛ ਬੰਦ ਹੋ ਜਾਂਦਾ ਜੀ, ਸਰਕਾਰ ਚਾਹਵੇ ਤਾਂ।
ਹੂੰ। ਹੈ ਨਹੀਂ ਸਰਕਾਰ ਦਾ ਇਰਾਦਾ।
ਪਹਿਲੀ ਗੱਲ ਤਾਂ ਜੀ ਆਪਣੇ ਹੁਣ ਨੰਬਰ ਲਿਖਿਆ ਘਰ ਦੇ ਸਾਡੇ ਮੂਹਰੇ ਨੰਬਰ ਲਿਖਿਆ ਲੈ, ਹੁਣ ਟਰਾਈ ਕਰਕੇ ਦੇਖ ਲੈਂਦੇ ਹਾਂ, ਕਦੇ ਕਿਸੇ ਨੇ ਵੀ ਨਹੀਂ ਆਉਣਾ ਇੱਥੇ।
ਹੂੰ
ਬਸ ਅੰਦਰ।
ਇਹ WhatsApp number ਆ, ਬਸ ਗਾਂਹ ਦੀ ਗਾਂਹ ਕਹਿੰਦੇ ਤੁਹਾਡੇ ਨਾਲ ਤੁਹਾਡੇ ਜ਼ਿਲ੍ਹੇ 'ਚ ਟਰਾਂਸਫਰ ਕਰਦੇ ਹਾਂ, ਗਾਂਹ ਕੋਈ ਵੀ ਨਹੀਂ ਆਉਂਦਾ।
ਹੂੰ।
ਅੱਛਾ,
ਸਾਡੇ ਪਿੰਡ ਦੇ ਮੋਹਤਬਾਰ ਬੰਦੇ ਆ, ਚਿੱਟਾ ਵੇਚਦੇ ਆ ਸ਼ਰੇਆਮ, ਉਹ 3-4 ਵਾਰ ਚੱਕੇ ਵੀ ਗਏ ਆ ਜੀ, ਅਤੇ ਉਹਨਾਂ ਨੂੰ 4-5 ਦਿਨ ਰੱਖ ਕੇ ਫੇਰ ਛੱਡ ਦਿੱਤਾ ਜਾਂਦਾ ਹੈ।
ਅੱਛਾ, ਬਸ 4-5 ਦਿਨ ਫਾਰਮੈਲਿਟੀ ਕੀਤੀ ਜਾਂਦੀ ਹੈ। ਹੈਂ।
ਹਾਂ, ਫਾਰਮੈਲਟੀ ਕੀਤੀ ਜਾਂਦੀ ਹੈ ਜੀ, ਫੇਰ ਛੱਡ ਦਿੱਤਾ ਜਾਂਦਾ ਹੈ।
ਹੂੰ ਹੂੰ
ਇੱਕ ਬੰਦਾ ਘਰੇ ਵੀ ਕੱਲ੍ਹ ਨੂੰ ਤਾਂ ਕਹਿ ਕੇ ਗਿਆ,
ਅਤੇ
ਹੂੰ।
ਉਹ ਕਹਿੰਦਾ ਯਾਰ ਤੁਸੀਂ ਚੰਗੇ ਬੰਦੇ ਆ, ਤੁਸੀਂ ਵੀਡੀਓ ਪਾਤੀ, ਮੇਰਾ ਤਾਂ 50,000 ਲਵਾਤਾ, ਮੈਨੂੰ ਚੱਕ ਲਿਆ ਪੁਲਿਸ ਨੇ।
ਹੂੰ ਹੂੰ
ਉਲਟਾ ਸਗੋਂ ਦੀ ਇਹ ਧਮਕੀਆਂ ਦਿੰਦੇ ਆ, ਕਹਿੰਦਾ ਕਿ ਤੂੰ ਮੇਰਾ 50,000 ਰੁਪਈਆ ਲਵਾਤਾ ਅਤੇ ਮੈਨੂੰ ਚੱਕ ਲਿਆ, ਤੂੰ ਮੇਰੇ ਪੈਸੇ ਲਵਾਤੇ, ਐਂ ਲਵਾਤੇ। ਮੈਨੂੰ ਚਿੱਟੇ ਤੱਕ ਕੋਈ ਕਿਸੇ ਦੀ ਦੇਖੋ ਜੀ, ਜਦੋਂ ਨਸ਼ਾ ਕਰਦੇ ਸੀਗੇ ਉਦੋਂ ਮੈਨੂੰ ਇੱਕ ਤਰ੍ਹਾਂ ਦੀ ਜ਼ਰੂਰਤ ਵੀ ਸੀ ਵੀ ਮੈਨੂੰ ਇਹਨਾਂ ਤੋਂ ਮਿਲਣਾ ਨਹੀਂ ਜੇ ਮੈਂ ਇਹਨਾਂ ਨਾਲ ਵਿਗਾੜ ਲਈ, ਹੈ ਨਾ।
ਹੂੰ ਹੂੰ
ਪਰ ਹੁਣ ਆਪਾਂ ਪੀਣਾ ਨਹੀਂ, ਖਾਣਾ ਨਹੀਂ, ਕੁਛ ਕਰਨਾ ਨਹੀਂ। ਪਰ ਜਦੋਂ ਨਾ ਆਪਾਂ ਨੂੰ ਕੋਈ ਦੇਵੇ ਨਾ ਦੇਵੇ ਚਾਹੇ ਨਾ ਦੇਵੇ, ਆਪਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਪਰ ਮੈਂ ਕਿਸੇ ਨੂੰ ਵੀ ਵੇਚਣ ਵੀ ਨਹੀਂ ਦੇਣਾ ਹੁਣ।
ਹੂੰ ਹੂੰ।
ਹਾਂਜੀ
ਵੇਚਣ ਵੀ ਨਹੀਂ ਦੇਣਾ ਹੁਣ, ਇਹ ਪੁਰਾਣਾ ਹੈ।
ਹਾਂਜੀ ਹਾਂਜੀ ਹਾਂਜੀ, ਬਸ ਬਸ ਗੱਲ ਖਤਮ
ਦੇਖ ਲਾ ਵਧੀਆ ਰਹੇ।
ਬਸ।
ਤੁਹਾਡੀ ਹੁਣ ਇਹ ਬਾਂਹ ਦੀ ਮੇਨ ਸਮੱਸਿਆ ਤੁਹਾਡੀ।
ਹਾਂਜੀ, ਇਹ ਬਾਂਹ ਦਾ ਬਸ ਥੋੜ੍ਹਾ ਜਿਹਾ ਇਹ ਬਾਂਹ ਘੱਟ ਗਈ ਨਾ, ਠੀਕ ਹੋ ਗਈ। ਇਹ ਤੋਂ ਬਾਅਦ ਦੇ ਵਿੱਚ ਇਸੀ ਰਾਹ 'ਤੇ ਆ ਜੀ ਮੈਂ। ਆਪਾਂ ਕਿਸੇ ਨੂੰ ਹੋਰ ਬਿਲਕੁਲ ਹੀ ਨਹੀਂ ਇੱਧਰ ਵੜਨ ਦੇਣਾ।
ਹੂੰ। ਜਦੋਂ ਭਰਾ ਭਰਾ ਗਿਆ ਉਦੋਂ ਦਿਲ ਤੇ ਕੀ ਬੀਤੀ, ਮੇਰਾ ਇੱਕ ਭਰਾ ਨਸ਼ੇ ਨੇ ਖੋਹ ਲਿਆ ਮੇਰੇ ਤੋਂ?
ਇਸੇ ਦੁੱਖ ਮਾਰੇ ਨਹੀਂ ਤਾਂ ਛੱਡਿਆ ਬਾਈ ਜੀ। ਮੇਰਾ ਭਰਾ, ਉਹਦੀਆਂ ਤਿੰਨ ਬੇਟੀਆਂ ਵਾ ਜੀ, ਠੀਕ ਆ।
ਹੂੰ
ਮੈਂ ਅੱਜ ਚਲੋ ਕੁਆਰਾ ਵਾਂ, ਉਹਨਾਂ ਨੂੰ ਸਾਂਭਣ ਵਾਲਾ ਕੌਣ ਆ? ਜੇ ਮੈਂ ਵੀ ਹੁਣ ਹਜੇ ਵੀ ਮੈਂ ਨਾ ਹਟਾਂ ਤਾਂ ਉਹਨਾਂ ਦਾ ਫਿਰ ਕੌਣ ਰਹਿ ਜੂਗਾ ਜੀ ਪਿੱਛੇ? ਵੱਡੀ ਗੱਲ ਤਾਂ ਇਹੀ ਆ।
ਹੂੰ
ਵੱਡੀ ਗੱਲ ਜਦੋਂ ਜਿਹਦਾ ਭਰਾ ਗਿਆ ਜੀ, ਉਹਨੂੰ ਦੁੱਖ ਪਤਾ ਹੁੰਦਾ, ਸੱਚੀਆਂ ਬਾਹਾਂ ਟੁੱਟ ਜਾਂਦੀਆਂ ਜਦੋਂ ਭਰਾ ਚਲੇ ਜਾਂਦੇ ਜੀ।
ਹੂੰ। ਬਿਲਕੁਲ।
ਇੱਕ ਸਿਰਫ ਤੁਰੇ ਫਿਰਦੇ ਆ, ਪਤਾ ਇਹ ਵੀ ਕੀ ਦੁੱਖ ਮਾਰਦਾ ਏ। ਅਤੇ ਇੱਥੇ ਤੱਕ ਦੀ ਮੈਂ ਜੇ ਮਾੜਾ ਮੋਟਾ ਕਿਹਾ ਜਾਣ ਕੇ ਉਹਨਾਂ ਨੂੰ ਵੀ ਹਾਂ ਮੈਨੂੰ ਨਸ਼ਾ ਦੇ ਦੇ, 500 ਦਾ ਦੇ ਦਿਓ, 1000 ਦਾ ਦੇ ਦਿਓ, ਅਸੀਂ ਤੁਹਾਡੇ ਘਰੇ ਲਾਂਭਾ ਦੇਵਾਂਗੇ, ਤੂੰ ਸਾਡੇ ਤੋਂ ਨਸ਼ਾ ਮੰਗਦਾ, ਐਂ ਕਰਦਾ। ਹੋਰ ਬੰਦਿਆਂ ਨੂੰ ਤਾਂ ਦੇਈ ਜਾ ਰਹੇ ਆ, ਸਾਡੇ ਤੋਂ ਖਿੱਝ ਖਾ ਰਹੇ ਆ ਵੀ ਇਹ ਵੀਡੀਓ ਪਾਉਂਦੇ ਆ, ਸਾਨੂੰ ਜਵਾਬ ਦੇ ਰਹੇ ਆ।
ਹੂੰ। ਪਹਿਲਾਂ ਉਹ ਦਿੰਦੇ ਸੀ? ਪਹਿਲਾਂ ਉਹ ਦਿੰਦੇ ਹੁੰਦੇ ਸੀ?
ਹਾਂਜੀ, ਪਹਿਲਾਂ ਦਿੰਦੇ ਸੀ, ਸਭ ਦੇ ਦਿੰਦੇ ਸੀ ਪਹਿਲਾਂ, ਸਭ ਕੁ ਦਿੰਦੇ ਸੀ।
ਹੂੰ।
ਹੁਣ ਉਹਦੇ ਤੋਂ ਜਿੱਦੇ ਤੋਂ ਵੀਡੀਓ ਪਾਈ, ਉਹਦੇ ਤੋਂ ਦੇਣੋਂ ਹਟ ਗਏ ਬਸ।
ਉਹਦੇ ਦਿਨੋਂ ਹਟ।
ਹਾਂਜੀ ਹਾਂਜੀ।